ਪੰਜਾਬ ਪੁਲਿਸ ਲਗਾਤਾਰ ਮਾੜੇ ਅਨਸਰ ਤੇ ਸ਼ਰਾਰਤੀ ਅਨਸਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੀ ਹੈ, ਜਿਸ ਨੂੰ ਲੈ ਕੇ ਭਾਵੇਂ ਮਾੜੇ ਅਨਸਰ ਜਿੰਨੇ ਮਰਜ਼ੀ ਤੇਜ਼ ਹੋਣ, ਪਰ ਉਸ ਤੋਂ ਬਾਅਦ ਪੁਲਿਸ ਕਿਤੇ ਨਾ ਕਿਤੇ ਉਹਨਾਂ ਨੂੰ ਫੜ ਹੀ ਲੈਂਦੀ ਹੈ, ਪੁਲਿਸ ਦੇ ਹੱਥ ਚੜ੍ਹ ਹੀ ਜਾਂਦੇ ਨੇ। ਤੇ ਇਸ ਦੇ ਨਾਲ ਹੀ ਜੁੜੀ ਹੋਈ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਖਰੜ ਪੁਲਿਸ ਨੂੰ ਅੱਜ ਉਸ ਵੇਲੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਪੰਜ ਗੱਡੀਆਂ ਬਰਾਮਦ ਹੋਈਆਂ ਨੇ। ਤੇ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਵਿਅਕਤੀ ਇਹਨਾਂ ਗੱਡੀਆਂ ਦੇ ਜਾਅਲੀ ਕਾਗਜ਼ ਬਣਾ ਕੇ ਲੋਕਾਂ ਨੂੰ ਅੱਗੇ ਸੇਲ ਕਰਦਾ ਸੀ। ਤੇ ਇਸ ਨੂੰ ਲੈ ਕੇ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪੁਲਿਸ ਪੁੱਛਤਾਛ ਕਰ ਰਹੀ ਹੈ ਕਿ ਹੋਰ ਕਿੰਨਾ ਕੁ ਵੱਡਾ ਗਰੋਹ ਇਸ ਦੇ ਵਿੱਚ ਕੰਮ ਕਰ ਰਿਹਾ ਹੈ, ਕੌਣ-ਕੌਣ ਮੈਂਬਰ ਇਸ ਦੇ ਵਿੱਚ ਹੋਰ ਸ਼ਾਮਲ ਨੇ ਜਾਂ ਕਿੰਨੀ ਕੁ ਦੇਰ ਤੋਂ ਇਹ ਵਿਅਕਤੀ ਜਾਅਲੀ ਕਾਗਜ਼ ਜਿਹੜੇ ਤਿਆਰ ਕਰਕੇ ਅੱਗੇ ਲੋਕਾਂ ਨੂੰ ਗੱਡੀਆਂ ਸੇਲ ਕਰਦਾ ਸੀ। ਤੇ ਜਿਸ ਨੂੰ ਲੈ ਕੇ ਪੁਲਿਸ ਲਗਾਤਾਰ ਤਫਤੀਸ਼ ਕਰ ਰਹੀ ਹੈ, ਕਿਉਂਕਿ ਪੁਲਿਸ ਦੇ ਕੋਲ ਵੱਡੇ ਸਬੂਤ ਵੀ ਜਿਹੜੇ ਹੱਥ ਲੱਗੇ ਨੇ ਕਿ ਕਿੰਨੀਆਂ ਕੁ ਗੱਡੀਆਂ ਕਿੰਨਾ ਕਿੰਨਾ ਲੋਕਾਂ ਨੂੰ ਵੇਚੀਆਂ ਨੇ, ਉਹ ਵੀ ਪੁਲਿਸ ਨੇ ਬਰਾਮਦ ਕਰਨੀਆਂ ਨੇ। ਤਾਂ ਇਸ ਨੂੰ ਲੈ ਕੇ ਲਗਜ਼ਰੀ ਗੱਡੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲਗਜ਼ਰੀ ਗੱਡੀਆਂ ਇਸ ਦੇ ਕੋਲੋਂ ਬਰਾਮਦ ਹੋਈਆਂ ਨੇ। ਡੀਐਸਪੀ ਖਰੜ ਵੱਲੋਂ ਵੱਡੀ ਅਪਡੇਟ ਦਿੱਤੀ ਹੈ ਇਸ ਮਾਮਲੇ ਦੇ ਵਿੱਚ।
ਮਾਣਯੋਗ ਐਸਐਸਪੀ ਸਾਹਿਬ, ਐਸਪੀ ਰੂਰਲ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਮਾੜੇ ਅਨਸਰਾਂ ਤੇ ਜੋ ਠੱਗਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਆ, ਉਸ ਵਿੱਚ ਥਾਣਾ ਸਿਟੀ ਖਰੜ ਦੀ ਪੁਲਿਸ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਇੱਕ ਤਨਿਸ਼ ਸ਼ਰਮਾ ਨਾਮ ਦਾ ਵਿਅਕਤੀ, ਜਿਹੜਾ ਕਿ ਪਿੱਛੋਂ ਪਟਿਆਲੇ ਦਾ ਰਹਿਣ ਵਾਲਾ ਤੇ ਇੱਥੇ ਆਪਣੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਸੀਗਾ, ਉਸ ਨੂੰ ਕਾਬੂ ਕੀਤਾ। ਉਹ ਬੇਸਿਕਲੀ ਕਾਰਜ਼ ਰੈਂਟਲ ਤੇ ਲੈ ਕੇ ਤੇ ਉਹਨਾਂ ਨੂੰ ਜਾਅਲੀ ਦਸਤਾਵੇਜ਼ ਜਿਹੜੇ ਤਿਆਰ ਕਰਵਾ ਕੇ ਤੇ ਅੱਗੇ ਵੇਚਣ ਦਾ ਜਿਹੜਾ ਕੰਮ ਕਰਦਾ ਸੀਗਾ। ਉਸ ਤੇ ਮੁਕੱਦਮਾ ਨੰਬਰ 102/24, 107/24 ਥਾਣਾ ਸਿਟੀ ਖਰੜ ਦਰਜ ਰਜਿਸਟਰ ਕੀਤਾ ਗਿਆ ਅਤੇ ਉਸ ਪਾਸੋਂ ਇਸ ਤਰ੍ਹਾਂ ਦੀਆਂ ਟੋਟਲ ਪੰਜ ਜਿਹੜੀਆਂ ਨੇ ਕਾਰਜ਼ ਬਰਾਮਦ ਕੀਤੀਆਂ ਗਈਆਂ ਨੇ, ਜਿਸ ਵਿੱਚ ਇੱਕ ਸਕਾਰਪੀਓ ਕਾਰ, ਦੋ ਵਰਨਾ, ਇੱਕ i20, ਇੱਕ
ਕਾਨਫਰੰਸ ਕਰਕੇ ਉਹਨਾਂ ਵੱਲੋਂ ਵੱਡੇ ਖੁਲਾਸੇ ਕੀਤੇ ਨੇ ਕਿ ਰਿਮਾਂਡ ਦੌਰਾਨ ਵੱਡੇ ਹੋਰ ਵੀ ਖੁਲਾਸੇ ਹੋ ਸਕਦੇ ਨੇ ਕਿ ਕੌਣ-ਕੌਣ ਇਸ ਗਰੋਹ ਦੇ ਵਿੱਚ ਕੰਮ ਕਰ ਰਿਹਾ ਤੇ ਖਰੜ ਦੇ ਵਿੱਚ ਕੌਣ-ਕੌਣ ਇਸ ਦੇ ਨਾਲ ਜੁੜਿਆ ਹੋਇਆ ਹੈ। ਮੋਹਾਲੀ ਦੇ ਬਿਲਕੁਲ ਤੁਸੀਂ ਦੇਖੋ, ਖਰੜ ਬਿਲਕੁਲ ਇੱਕ ਵੱਡੀ ਸਿਟੀ ਬਣ ਚੁੱਕੀ ਹੈ। ਵੱਡੇ ਵੱਡੇ ਇਸ ਜਗ੍ਹਾ ਦੇ ਉੱਤੇ ਕ੍ਰਾਈਮ ਹੋ ਰਹੇ ਨੇ, ਪਰ ਇਸ ਦੇ ਨਾਲ ਪੁਲਿਸ ਵੀ ਲਗਾਤਾਰ ਉਹਨਾਂ ਮਾੜੇ ਅਨਸਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੀ ਹੈ। ਦੇਖਦੇ ਹਾਂ ਕਿ ਕਦੋਂ ਹੁਣ ਇਸ ਗਰੋਹ ਦੇ ਹੋਰ ਮੈਂਬਰ ਫੜੇ ਜਾਂਦੇ ਨੇ ਜਾਂ ਫਿਰ ਇਸ ਦੇ ਵਿੱਚ ਕੌਣ-ਕੌਣ ਸਾਹਮਣੇ ਆਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਪੁਲਿਸ ਲਗਾਤਾਰ ਇਦਾਂ ਦੇ ਮਾੜੇ ਅਨਸਰਾਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰਿਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ।